ਸਾਡੀ ਸੰਸਥਾ ਵੱਲੋਂ ਜਿੰਨੇ ਵੀ ਕੰਮ ਕੀਤੇ ਜਾਂਦੇ ਆ, ਸਰਦਾਰ ਗੁਰਮੀਤ ਸਿੰਘ ਮਾਨ ਵੱਲੋਂ ਜਿਹੜਾ ਸੁਪਨਾ ਹੈ ਕਿ ਸਾਡਾ ਪਿੰਡ ਹਰਾ ਭਰਾ ਵੀ ਹੋਵੇ, ਪ੍ਰਦੂਸ਼ਣ ਰਹਿਤ ਵੀ ਹੋਵੇ, ਹਰ ਪੱਖ ਵੱਖਰਾ ਹੋਵੇ, ਉਹਦੇ ਲਈ ਤੁਸੀਂ ਸਾਡੇ ਇੱਕ ਮੈਂਬਰ ਤੌਰ ਤੇ ਆਏ ਹੋ, ਤੁਹਾਡਾ ਧੰਨਵਾਦ। ਤੇ ਜਿਹੜਾ ਸਾਡਾ ਮੁੱਖ ਮੁੱਦਾ ਹੈ ਹੁਣ ਪਾਣੀ ਬਚਾਉਣਾ, ਸਰਕਾਰ ਦਾ ਵੀ ਮੁੱਦਾ ਹੈ, ਬੁੱਧੀਜੀਵੀਆਂ ਦਾ ਵੀ ਮੁੱਦਾ ਹੈ। ਸਾਨੂੰ ਬੱਚੇ ਬੱਚੇ ਨੂੰ ਪਤਾ ਕਿ ਪਾਣੀ ਬਿਨਾਂ ਸਾਨੂੰ ਸਰਨਾ ਨਹੀਂ, ਪਰ ਪਾਣੀ ਦੀ ਅਸੀਂ ਗੌਰ ਘੱਟ ਕਰ ਰਹੇ ਹਾਂ। ਉਹਨੂੰ ਬਚਾਉਣ ਵਾਸਤੇ ਹੁਣ ਜਿਹੜੇ ਝੋਨੇ ਦੀ ਲਵਾਈ ਹੈ ਉਹ ਗਿਆਰਾਂ ਤਰੀਕ ਤੋਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਪਰ ਉਹਦੇ ਅਗੇਂਸਟ ਇੱਕ ਅਸੀਂ ਫੈਸਲਾ ਲਿਆ ਸੰਸਥਾ ਵੱਲੋਂ ਸਾਡੇ ਪਿੰਡ ਵੱਲੋਂ ਵਾਸਤੇ ਕਿ ਜਿਹੜੇ ਪੱਚੀ ਤਰੀਕ ਤੋਂ ਬਾਅਦ ਝੋਨਾ ਕਿਸਾਨ ਲਾਉਣਗੇ, ਲਾਉਣਾ ਸ਼ੁਰੂ ਕਰਨਗੇ, ਇਹ ਨਹੀਂ ਕਿ ਅੱਧਾ ਹੁਣ ਲਾ ਲਿਆ ਅੱਧਾ ਪੱਚੀ ਤੋਂ ਬਾਅਦ, ਜਿਹੜਾ ਲਾਉਣਾ ਪੱਚੀ ਤਰੀਕ ਤੋਂ ਬਾਅਦ ਸ਼ੁਰੂ ਕਰਨਗੇ, ਅਸੀਂ ਉਹਨਾਂ ਨੂੰ ਸੰਸਥਾ ਵੱਲੋਂ ਪੰਜ ਸੌ ਰੁਪਈਆ ਪ੍ਰਤੀ ਏਕੜ ਹੈ ਜਿਹੜਾ ਉਹ ਦਿੱਤਾ ਜਾਣਾ ਹੈ। ਇਹ ਸਾਡਾ ਉਪਰਾਲਾ ਸਤਿਕਾਰ ਸਹਿਤ ਹੈ। ਪੰਜ ਸੌ ਰੁਪਈਏ ਨਾਲ ਕਿਸਾਨ ਨੂੰ ਕੋਈ ਵੱਡੀ ਮਦਦ ਤਾਂ ਨਹੀਂ ਹੋਣੀ, ਪਰ ਜਿਹੜਾ ਸਾਡਾ ਮੈਸੇਜ ਹੈ ਪੰਜਾਬ 'ਚ ਦੇਣਾ ਹੈ ਜਾਂ ਬਾਹਰ ਦੇਣਾ ਹੈ ਪਾਣੀ ਪ੍ਰਤੀ, ਉਹ ਸਾਡਾ ਮੈਸੇਜ ਜ਼ਰੂਰ ਚੱਲਿਆ ਜਾਊਗਾ।
ਅ, ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਉਪ- ਅ, ਉਪਰਾਲਾ ਵਿੱਢਿਆ, ਇਹਦੇ ਲਈ ਸ਼ਰਤਾਂ ਕੀ ਰੱਖੀਆਂ ਨਿਯਮਤ ਸ਼ਰਤਾਂ?
ਸਾਡੀ ਸ਼ਰਤ ਤਾਂ ਇੱਕੋ ਹੀ ਹੈ ਜੀ ਮੇਨ, ਕਿ ਪੱਚੀ ਤਰੀਕ ਤੋਂ ਬਾਅਦ ਝੋਨਾ ਲਾਉਣਾ ਹੈ। ਮੇਨ ਸ਼ਰਤ ਸਾਡੀ ਇਹ ਹੈ।
ਨਹੀਂ, ਜੇ ਕੋਈ ਕਿਸਾਨ ਮੰਨ ਲਓ ਅੱਧਾ ਪਹਿਲਾਂ ਅੱਧਾ ਬਾਅਦ ਚ ਕਰਦਾ?
ਨਹੀਂ ਨਹੀਂ, ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਜਿਹੜਾ ਕਿਸਾਨ ਪੱਚੀ ਤਰੀਕ ਤੋਂ ਬਾਅਦ ਲਾਉਣਾ ਸ਼ੁਰੂ ਕਰੂਗਾ, ਇਹ ਨਹੀਂ ਕਿ ਦਸ ਏਕੜ ਹੁਣ ਲਾ ਲੇ, ਜਿਹਦੇ ਕੋਲ ਪੱਚੀ ਤੀਹ ਏਕੜ ਨੇ ਜਾਂ ਚਾਲੀ ਏਕੜ ਲਾਉਣਾ ਹੈ, ਉਹਨੂੰ ਤਾਂ ਮਹੀਨਾ ਵੈਸੇ ਹੀ ਲੱਗ ਜਾਣਾ। ਫਿਰ ਸਾਡੀ ਪੱਚੀ ਤਰੀਕ ਦਾ ਤਾਂ ਕੋਈ ਮਾਇਨੇ ਨਹੀਂ ਰੱਖਣਾ। ਅਸੀਂ ਕਹਿੰਦੇ ਹਾਂ ਵੀ ਜਿਹੜਾ ਪੱਚੀ ਤਰੀਕ ਤੋਂ ਬਾਅਦ ਲਾਉਣਾ ਸ਼ੁਰੂ ਕਰੂਗਾ, ਚਾਹੇ ਉਹ ਪੰਜ ਏਕੜ ਲਾਵੇ ਚਾਹੇ ਉਹ ਸੌ ਏਕੜ ਲਾਵੇ, ਉਹ ਉਹਦਾ ਆਪੋ ਆਪਣਾ ਕਾਰੋਬਾਰ।
ਤੁਹਾਡਾ ਕੀ ਕਹਿਣਾ ਚਾਹੋਗੇ ਜੋ ਸੰਸਥਾ ਨੇ ਉਪਰਾਲਾ ਵਿੱਢਿਆ ਗਿਆ?
ਮੇਰਾ ਨਾਮ ਬੂਟਾ ਸਿੰਘ ਹੈ ਬਾਈ ਜੀ, ਤੇ ਜੋ ਸੰਸਥਾ ਨੇ ਉਪਰਾਲਾ ਕੀਤਾ ਬਹੁਤ ਹੀ ਵਧੀਆ, ਬਹੁਤ ਹੀ ਸ਼ਲਾਘਾਯੋਗ ਹੈ। ਇਸ ਚੀਜ਼ ਨਾਲ ਬਾਈ ਜੀ ਪਾਣੀ ਦਾ ਜੋ ਇਹਨਾਂ ਨੇ ਸੰਸਥਾ ਨੇ ਕਿਹਾ ਹੈਗਾ ਵੀ ਪੱਚੀ ਤਰੀਕ ਤੋਂ ਬਾਅਦ ਜਿਹੜਾ ਝੋਨਾ ਲਾਵਾਂਗੇ ਉਹਨਾਂ ਕਿਸਾਨਾਂ ਨੂੰ ਪੰਜ ਸੌ ਰੁਪਈਆ ਪ੍ਰਤੀ ਕਿੱਲਾ ਦਿੱਤਾ ਜਾਊਗਾ। ਸੋ ਇਸ ਨਾਲ ਕੋਈ ਵਧੀਆ ਮੰਨ ਕੇ ਚੱਲ ਲਓ ਵੀ ਵਧੀਆ ਫੈਸਲਾ ਹੈ। ਜਿਹੜੇ ਕਿਸਾਨ ਪੱਚੀ ਤਰੀਕ ਤੋਂ ਬਾਅਦ ਝੋਨਾ ਸਟਾਰਟ ਕਰਨਗੇ ਤਾਂ ਉਹਨਾਂ ਨੂੰ ਪੰਜ ਸੌ ਰੁਪਈਆ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਣਾ ਹੈਗਾ। ਇਸ ਨਾਲ ਬਾਈ ਪਾਣੀ ਦੇ ਪੱਧਰ ਦਾ ਬਹੁਤ ਫਰਕ ਪੈ ਜਾਣਾ ਹੈਗਾ। ਇਹ ਤਾਂ ਨਹੀਂ ਹੈਗਾ ਮੰਨਦੇ ਵੀ ਹੁਣ ਅਸੀਂ ਬੱਲੋਂ ਸਾਰਾ ਝੋਨਾ ਨਾ ਵੀ ਲਾਈਏ ਤਾਂ ਵੀ ਪਾਣੀ ਅਸੀਂ ਇਕੱਲੇ ਸਾਂਭ ਲਾਂਗੇ, ਨਹੀਂ, ਪਰ ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਵੀ ਆਪਾਂ ਸਾਰਾ ਪੰਜਾਬ ਹੀ ਪਾਣੀ ਬਚਾਈਏ ਤਾਂ ਵਧੀਆ ਗੱਲ ਹੈ। ਐਵੇਂ ਵੀ ਬਿਨਾਂ ਮਤਲਬ ਤੋਂ ਮੋਟਰਾਂ ਖਾਲੀ ਵਾਹਣ 'ਚ ਨਾ ਛੱਡੋ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਕੁਛ ਛੱਡ ਕੇ ਜਾਈਏ। ਇਹ ਨਹੀਂ ਜ਼ਮੀਨਾਂ ਤਾਂ ਇੱਥੇ ਹੈਗੀਆਂ, ਪਰ ਜਦੋਂ ਪਾਣੀ ਨਾ ਹੋਇਆ ਬਈ ਇਹਨਾਂ 'ਚ ਵੀ ਕੁਛ ਨਹੀਂ ਹੋਣਾਗਾ। ਜਿਵੇਂ ਰਾਜਸਥਾਨ 'ਚ ਉਹ ਤਾਂ ਜਿਹੜੇ ਬੱਚ- ਮੰਨ ਲਓ ਵੀ ਉਹ ਜੰਮੇ ਨੇਗੇ, ਉਹ ਤਾਂ ਹੈ ਹੀ ਸੋਕੇ 'ਚ, ਪਰ ਅਸੀਂ ਖੁੱਲ੍ਹੇ ਪਾਣੀ 'ਚ ਪਲੇ ਹੋਏ ਹੈਗੇ, ਖੁੱਲ੍ਹੇ ਪਾਣੀ 'ਚ ਰਹਿੰਦੇ ਹਾਂ। ਇਸ ਕਰਕੇ ਸਾਥੋਂ ਬਈ ਇਹ ਝੱਲਿਆ ਨਹੀਂ ਜਾਣਾ, ਅਸੀਂ ਮੱਛੀ ਵਾਂਗੂ ਤੜਫ ਤੜਫ ਕੇ ਮਰਾਂਗੇ ਪਾਣੀ ਤੋਂ ਬਿਨਾਂ। ਜਿਵੇਂ ਕਿ ਹੁਣ ਮੀਡੀਆ 'ਚ ਖਬਰਾਂ ਆਉਂਦੀਆਂ ਵੀ ਫਤਿਹਗੜ੍ਹ ਸਾਹਿਬ ਦੇ ਸੱਤ ਪਿੰਡਾਂ 'ਚੋਂ ਪਾਣੀ ਮੁੱਕ ਚੁੱਕਿਆ ਹੈਗਾ। ਜੇ ਬਾਈ ਸਾਰੇ ਪੰਜਾਬ ਦੇ ਵਿੱਚ ਇਹ ਹਾਲ ਹੋ ਗਿਆ, ਸਾਥੋਂ ਸਾਥੋਂ ਇੱਕ ਘੰਟਾ ਵੀ ਨਹੀਂ ਕੱਟਿਆ ਜਾਣਾ ਪਾਣੀ ਤੋਂ ਬਿਨਾਂ। ਇਸ ਕਰਕੇ ਅਸੀਂ ਤਾਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ।
ਵੀ ਪੱਚੀ ਤਰੀਕ ਤੋਂ ਬਾਅਦ ਝੋਨਾ ਲਾਓ। ਜਿਵੇਂ ਕਿ ਮੌਨਸੂਨ ਵਿਭਾਗ ਵਾਲੇ ਵੀ ਕਹਿੰਦੇ ਆ ਵੀ ਪੱਚੀ ਛੱਬੀ ਤਰੀਕ ਤੋਂ ਬਾਅਦ ਮੌਨਸੂਨ ਪਾਉਣਾ ਆ ਜਾਣਗੀਆਂ। ਉਹਦੇ ਨਾਲ ਬਾਈ ਮੰਨ ਲਓ ਪਾਣੀ ਦਾ, ਮੋਟਰਾਂ ਦਾ ਫਰਕ ਪੈ ਜਾਊਗਾ ਪਾਣੀ ਦਾ। ਇਸ ਕਰਕੇ ਵੀ ਵਧੀਆ ਉਪਰਾਲਾ ਹੈਗਾ ਜਿਹੜਾ ਸੰਸਥਾ ਦਾ।
ਦੋ ਹਫ਼ਤਿਆਂ ਦੇ ਕਰੀਬ ਲੇਟ ਕੀਤਾ ਜਾ ਰਿਹਾ, ਕੋਈ ਫਸਲਵਾੜੀ ਦੇ ਉੱਤੇ ਅਸਰ ਪਏਗਾ ਇਸ ਚੀਜ਼ ਦਾ?
ਨਹੀਂ ਬਾਈ ਜੀ, ਜਿਵੇਂ ਕਿ ਹੁਣ ਸਰਕਾਰ ਦੀਆਂ ਜਿਹੜੀਆਂ ਮਨਜ਼ੂਰਸ਼ੁਦਾ ਵੈਰਾਈਟੀਆਂ ਨੇਗੀਆਂ, ਪੀ ਆਰ ਇੱਕ ਸੌ ਇਕੱਤੀ ਹੈ, ਛੱਬੀ ਹੈ ਤੇ ਜਾਂ ਮੰਨ ਲਓ ਵੀ ਅਠਾਰਾਂ ਸੰਤਾਲੀ ਹੈ, ਹੋਰ ਵੈਰਾਈਟੀਆਂ ਬਹੁਤ ਨੇਗੀਆਂ ਜਿਹੜੀਆਂ ਕਿ ਇਹ ਲੱਗਦੀਆਂ ਤਕਰੀਬਨ ਮੰਨ ਲਓ ਵੀ ਨੱਬੇ ਤੋਂ ਪਚਾਨਵੇਂ ਦਿਨਾਂ ਦੀ ਵੈਰਾਈਟੀ ਹੈ ਇਹ। ਤੇ ਜਿਹੜੀਆਂ ਮੰਨ ਲਓ ਵੀ ਇਹ ਵੈਰਾਈਟੀਆਂ ਨੇਗੀਆਂ, ਇਹਨਾਂ ਦਾ ਝਾੜ ਦਾ ਕੋਈ ਅਸਰ ਨਹੀਂ ਪੈਂਦਾ ਇਸ ਚੀਜ਼
ਪੱਚੀ ਦੇ ਨੇੜੇ ਤੇੜੇ ਕਿਉਂ ਡੇਟ ਰੱਖੀ ਗਈ, ਤੁਹਾਨੂੰ ਪਤਾ ਲੱਗਦਾ ਇਸ ਨਾਲ ਕੋਈ ਵੱਡਾ ਬੈਨੀਫਿਟ?
ਨਾਲ? ਬੈਨੀਫਿਟ ਤਾਂ ਇਹ ਹੈ ਬਾਈ ਜੀ, ਜਿਵੇਂ ਮੰਨ ਲਓ ਕਿ ਆਪਣਾ ਬਠਿੰਡਾ ਜ਼ਿਲ੍ਹਾ ਜਿਹੜਾ ਇਹ ਸਰਕਾਰ ਨੇ ਗਿਆਰਾਂ ਤਰੀਕ ਤੋਂ ਐਲਾਨ ਕੀਤਾ ਸੀਗਾ, ਤੇ ਤੁਸੀਂ ਇਹ ਮੰਨ ਕੇ ਚੱਲ ਲਓ ਵੀ ਚੌਦਾਂ ਦਿਨਾਂ ਦਾ ਫਰਕ ਪੈ ਜਾਣਾ ਹੈਗਾ। ਤੇ ਇਸ ਨਾਲ ਮੰਨ ਲਓ ਵੀ ਜਿਹੜੇ ਮੌਸਮ ਵਿਭਾਗ ਵਾਲੇ ਨੇਗੇ ਉਹ ਇਹ ਵੀ ਕਹਿੰਦੇ ਨੇ ਵੀ ਛੱਬੀ ਸਤਾਈ ਤਰੀਕ ਤੋਂ ਬਾਅਦ ਮੌਨਸੂਨ ਪਾਉਣ ਆ ਜਾਣਗੀਆਂ, ਤਾਂ ਇਸ ਨਾਲ ਬਾਈ ਫਰਕ ਪਊਗਾ।
ਧੰਨਵਾਦ।
ਮੀਂਹ ਨਹੀਂ ਪੈ ਸਕਦਾ।